ਸਰਕਾਰ ਦੇ ਜਿਹੜਾ ਬਾਰਡਰ ਤੇ ਪੈਂਦਾ ਠੇਕਾ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਉਹਨੂੰ ਬੰਦ ਕੀਤਾ ਜਾਵੇ, ਕਿਉਂਕਿ ਪੰਜਾਬ ਦੇ ਪਿੰਡ ਚੰਗੜਮਾ ਦਾ ਇਸ ਟਾਈਮ ਬਹੁਤ ਬੁਰਾ ਹਾਲ ਹੈ। ਸਭ ਤੋਂ ਪਹਿਲੇ ਨੰਬਰ 1, ਨਾ ਤੇ ਸਾਡੀਆਂ ਬੀਬੀਆਂ ਸ਼ਾਮ ਨੂੰ ਘਾਹ ਪੱਠਾ ਲੈਣ ਜਾ ਸਕਦੀਆਂ, ਨਾ ਪਿੰਡ 'ਚ ਸੈਰ ਸਪਾਟਾ ਕਰ ਸਕਦੀਆਂ ਹਨ। ਨੰਬਰ 2, ਪਿੰਡ 'ਚ ਚਾਰ ਪੰਜ ਮੌਤਾਂ ਹੋ ਗਈਆਂ ਸਿਰਫ ਹਿਮਾਚਲ ਦੇ ਠੇਕੇ ਕਰਕੇ। ਅਸੀਂ ਹਿਮਾਚਲ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਕਿਰਪਾ ਕਰਕੇ ਇਹਨੂੰ ਕਾਗਜ਼ੀ ਕਾਰਵਾਈ ਤੌਰ ਤੇ ਜਾਂ ਤੇ ਬੰਦ ਕੀਤਾ ਜਾਵੇ ਜਾਂ ਤੇ ਆਪਣੇ ਹਿਮਾਚਲ ਏਰੀਏ 'ਚ ਲਿਆ ਜਾਵੇ, ਕਿਉਂਕਿ ਜਿੱਥੇ ਹਿਮਾਚਲ ਦਾ ਹੁਣ ਏਰੀਆ ਹੈ ਜਾਂ ਠੇਕਾ ਲਗਾਇਆ ਗਿਆ ਹੈ, ਨਾ ਤੇ ਇੱਥੇ ਹਿਮਾਚਲ ਦਾ ਰਸਤਾ ਕੋਈ, ਨਾ ਇੱਥੇ ਕੋਈ ਪਿੰਡ ਹੈ। ਅਸੀਂ ਹੱਥ ਜੋੜ ਕੇ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹ ਠੇਕੇ ਨੂੰ ਇੱਥੋਂ ਜਲਦੀ ਤੋਂ ਜਲਦੀ ਚੁਕਾਇਆ ਜਾਵੇ।
ਇਹ ਕਦੋਂ ਤੋਂ ਹੈ ਜੀ?
ਇਹ ਹੋ ਗਿਆ ਜੀ ਆਪਣੇ ਬਹੁਤੇ ਨਹੀਂ, 10-12 ਸਾਲ ਹੋ ਗਏ ਲੱਗੇ ਨੂੰ।
ਇਹਦੇ ਬਾਰੇ ਤੁਸੀਂ ਸ਼ਿਕਾਇਤ ਪੱਤਰ ਕਿਤੇ ਦਿੱਤਾ ਜੀ?
ਸ਼ਿਕਾਇਤ ਪੱਤਰ ਪਹਿਲੇ ਵੀ ਦਿੱਤਾ ਜੀ, ਪਰ ਕੋਈ ਇਹਦੀ ਇਨਸਾਫ ਨਹੀਂ ਹੋਇਆ। ਸਾਡੇ ਪਿੰਡ ਦੀਆਂ ਮੌਤਾਂ ਵੀ ਹੋ ਗਈਆਂ, ਚਾਰ ਪੰਜ ਮੌਤਾਂ ਹੋ ਗਈਆਂ ਇਸ ਹਿਮਾਚਲ ਦੇ ਠੇਕੇ ਕਰਕੇ, ਤਾਂ ਵੀ ਕੋਈ ਇਹਦੇ ਕਰਕੇ ਐਕਸ਼ਨ ਨਹੀਂ ਲਿਆ ਗਿਆ।
ਇੱਕੋ ਹੀ ਠੇਕਾ ਹੈ?
ਇਹ ਇੱਕੋ ਹੀ ਠੇਕਾ ਜੀ ਹਿਮਾਚਲ ਸਰਕਾਰ ਦਾ।
ਜੀ।
ਹਾਂਜੀ, ਕਿਉਂਕਿ ਨਾ ਤੇ ਇੱਥੇ ਕੋਈ ਆਪਣੇ ਪੰਜਾਬ ਦੀ, ਮੰਨ ਲਓ ਪੰਜਾਬ ਸਰਕਾਰ ਦਾ ਮਤਲਬ ਲਾਸਟ
ਯਾਨੀ ਕਿ ਪੰਜਾਬ ਦੇ ਵਿੱਚ ਆ ਕੇ ਠੇਕਾ ਲੱਗਾ ਹੋਇਆ?
ਨਹੀਂ ਨਹੀਂ, ਠੇਕਾ ਤਾਂ ਹਿਮਾਚਲ 'ਚ ਆਏ, ਪਰ ਮੇਨ ਗੱਲ ਅਸੀਂ ਪ੍ਰਸ਼ਾਸਨ, ਹਿਮਾਚਲ ਦੇ ਪ੍ਰਸ਼ਾਸਨ ਨੂੰ ਵੀ ਇਹੀ ਮੰਗ ਕਰਦੇ ਹਾਂ, ਜੇ ਤੁਸੀਂ ਠੇਕਾ ਲਾਇਆ, ਇਹਦਾ ਰਸਤਾ ਕਿੱਥੇ ਹਿਮਾਚਲ ਦਾ? ਨਾ ਤੇ ਕੋਈ ਉੱਥੇ ਹਿਮਾਚਲ ਦਾ ਰਸਤਾ ਹੈ ਉਸ ਠੇਕੇ ਨੂੰ, ਨਾ ਕੋਈ ਪਬਲਿਕ ਹੈ, ਨਾ ਕੋਈ ਪਿੰਡ ਹੈ।
ਉੱਥੋਂ ਜਿਹੜੀ ਹਿਮਾਚਲ ਦੀ ਆਬਾਦੀ ਕਿੰਨੀ ਦੂਰ ਆ?
ਹਿਮਾਚਲ ਦੀ ਉੱਥੋਂ ਆਬਾਦੀ ਜੀ ਆਪਣੇ ਪਹਿਲੇ ਤੇ 5-7 ਕਿਲੋਮੀਟਰ ਸਾਈਡ ਤੇ ਹੈ, ਉਹ ਵੀ ਪਹਿਲੇ ਦਰਿਆ ਆਉਂਦਾ ਹੈ, ਦਰਿਆ ਤੋਂ ਬਾਅਦ ਖੱਡ ਆਉਂਦੀ ਹੈ, ਫੇਰ ਹੈ।
ਅੱਛਾ।
ਨਾ, ਹਾਂਜੀ।
ਠੀਕ ਹੈ।
ਚਲੋ, ਲਾਓ ਨਾਰੇ, ਅੱਗੇ ਚਲੀਏ।
ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਜਿੰਦਾਬਾਦ, ਜਿੰਦਾਬਾਦ।